ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਸੀਂ ਜੋ ਕੁਛ ਰੱਬ ਕੋਲੋਂ ਮੰਗਨੇ ਆ, ਸਾਨੂੰ ਉਹ ਸਭ ਕੁਛ ਕਿਉਂ ਨਹੀਂ ਮਿਲਦਾ? ਸਾਡੀ ਅਰਦਾਸ ਕਿਉਂ ਨਹੀਂ ਸੁਣੀ ਜਾਂਦੀ ਹੈਗੀ? ਇਸ ਦੀ ਕੀ ਵਜ੍ਹਾ ਹੈਗੀ ਹੈ? giani sant singh maskeen ji ਅੱਜ ਦੀ katha ਦੇ ਵਿੱਚ ਸਾਨੂੰ ਰੱਬ ਕੋਲੋਂ ਮੰਗਣ ਦਾ ਜੋ ਸਹੀ ਤਰੀਕਾ ਹੈ, ਉਹ ਦੱਸਣ ਡਏ ਹੈਗੇ ਹੈ। ਮੇਰੀ ਵੀਡੀਓਜ਼ ਅਗਰ ਤੁਹਾਨੂੰ ਪਸੰਦ ਆਉਂਦੀਆਂ ਵੀਰੋ, ਤਾਂ ਮੇਰੇ ਚੈਨਲ ਦੀ ਸਪੋਰਟ ਵਾਸਤੇ ਤੁਸੀਂ ਸੁਪਰ thanks ਭੇਜ ਸਕਦੇ ਹੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਭਰਤਰੀ ਨੇ ਬੜਾ ਸੁੰਦਰ ਲਿਖਿਆ। ਦਸ ਬੀਬੀਆਂ ਇੱਕ ਦਰਿਆ ਤੋਂ ਪਾਣੀ ਭਰ ਕੇ ਲਿਆ ਰਹੀਆਂ ਨੇ। ਇੱਕ ਦੇ ਸਿਰ ਦੇ ਉੱਤੇ ਚਾਰ ਘੜੇ ਨੇ। ਰਾਜਸਥਾਨ ਦੇ ਇਸ ਤਰ੍ਹਾਂ ਹੁੰਦਾ ਹੈ ਔਰ ਯੂਪੀ ਦੇ ਵਿੱਚ ਵੀ ਦੇਖਣ ਨੂੰ ਚਾਰ ਚਾਰ ਘੜੇ ਸਿਰ ਤੇ। ਇੱਕ ਦੇ ਸਿਰ ਤੇ ਤਿੰਨ ਘੜੇ ਨੇ, ਇੱਕ ਦੇ ਸਿਰ ਤੇ ਦੋ ਘੜੇ ਨੇ, ਇੱਕ ਦੇ ਸਿਰ ਤੇ ਇੱਕ ਘੜਾ ਹੈ। ਇਸ ਤਰ੍ਹਾਂ ਤਫਸੀਲ ਉਸਨੇ ਬਿਆਨ ਕੀਤੀ ਹੈ। ਇੱਕ ਬੀਬੀ ਗਿਲਾ ਕਰਨ ਲੱਗ ਪਈ ਹੈ, ਕਿਉਂ? ਉਹਦੇ ਕੋਲ ਛੋਟਾ ਜਿਹਾ ਲੋਟਾ ਸੀ, ਛੋਟਾ ਜਿਹਾ ਲੋਟਾ ਸੀ, ਤੇ ਗਿਲਾ ਕਰਨ ਲੱਗ ਪਈ ਦਰਿਆ ਤੇ, ਐ ਸਿਰ ਦੇ ਉੱਤੇ ਚਾਰ ਘੜੇ ਲੈ ਜਾਣੇ, ਇਹ ਤਿੰਨ, ਇਹ ਦੋ, ਇਹ ਇੱਕ, ਕੋਈ ਡੋਲ ਭਰ ਕੇ ਲੈ ਜਾ ਰਿਹਾ, ਆਪਣੇ ਕੋਲ ਇੰਨਾ ਹੀ ਜਲ। ਐ ਦਰਿਆ, ਤੂੰ ਬੇਇਨਸਾਫੀ ਕੀਤੀ। ਦਰਿਆ ਤੇ ਗਿਲਾ ਕਰਨ ਲੱਗ ਪਈ। ਲੰਬੇ ਚੌੜੇ ਛੰਦਾਂ ਦੇ ਵਿੱਚ ਭਰਤਰੀ ਨੇ ਜ਼ਿਕਰ ਕੀਤਾ। ਦਰਿਆ ਵੀ ਬੋਲ ਪਿਆ, ਗਿਲਾ ਕਿਉਂ ਕਰਦੀ ਐ? ਦੇਖ, ਜਿਸਨੇ ਚਾਰ ਘੜੇ ਚੁੱਕੇ, ਉਹਨਾਂ ਦੇ ਸਿਰ ਤੇ ਬੋਝ ਵੀ ਬੜਾ ਹੈ। ਤੂੰ ਪੰਜ ਘੜੇ ਲੈ ਕੇ ਆ, ਮੈਂ ਪੰਜ ਘੜੇ ਭਰ ਦੇਣਾ। ਮੇਰੇ ਕੋਲ ਕੋਈ ਪਾਣੀ ਦੀ ਕਮੀ ਹੈ? ਤੇਰੇ ਕੋਲ ਬਰਤਨਾਂ ਦੀ ਕਮੀ ਹੈ, ਮੇਰੇ ਕੋਲ ਪਾਣੀ ਦੀ ਕਮੀ ਨਹੀਂ ਹੈ। ਐ ਬੰਦੇ, ਤੇਰੇ ਕੋਲ ਪ੍ਰਾਲਬਧ ਛੋਟੀ ਹੈ, ਪਰਮਾਤਮਾ ਦੇ ਦੇਣ ਦੇ ਵਿੱਚ ਕਮੀ ਨਹੀਂ ਹੈ, ਕਮੀ ਨਹੀਂ ਹੈ। ਤੇਰੀ ਪਾਤਰਤਾ ਛੋਟੀ ਹੈ, ਆਪਣੀ ਪਾਤਰਤਾ ਵਧਾ, ਆਪਣਾ ਭਾਂਡਾ ਜੋ ਹੈ ਵੱਡਾ ਕਰ। ਮੈਨੂੰ ਬਚਪਨ ਦੇ ਰੁਬਾਈਆਂ ਲਿਖਣ ਦਾ ਸ਼ੌਕ ਸੀ। ਢਾਈ ਤਿੰਨ ਸੌ ਦੇ ਕਰੀਬ ਨੇ, ਹੁਣ ਛਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਰਦੂ ਦੀਆਂ ਨੇ ਤੇ ਕੁਝ ਪੰਜਾਬੀ ਦੀਆਂ ਨੇ। ਇਸ ਸੰਬੰਧ ਵਿੱਚ ਮੈਂ ਪੰਜਾਬੀ ਦੀ ਤੁਹਾਨੂੰ ਰੁਬਾਈ ਸਰਵਣ ਕਰਾਵਾਂ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਮੰਗਾਂ ਹਨੇਰੇ ਚ ਜੀਵਨ ਦੀ ਜੋਤੀ, ਲੱਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ।
ਮੈਂ ਤੇ ਇੱਕ ਫੁੱਲ ਹੀ ਮੰਗਿਆ ਸੀ, ਤੂੰ ਬਗੀਚਾ ਮੇਰੇ ਹਵਾਲੇ ਕਰ ਦਿੱਤਾ। ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ, ਤੂੰ ਸਾਗਰ ਉਡੇਲ ਕੇ ਰੱਖ ਦਿੱਤਾ। ਮੈਂ ਤੇ ਕਿਧਰੇ ਇੱਕ ਜਲਦਾ ਹੋਇਆ ਦੀਵਾ ਮੰਗਿਆ ਸੀ, ਮੈਨੂੰ ਰਸਤਾ ਦਿਸ ਪਵੇ, ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ। ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ। ਮਨੁੱਖ ਦੀ ਪਾਤਰਤਾ ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ। ਔਰ ਥੋੜਾ ਮਿਲਿਆ, ਭਾਂਡਾ ਛੋਟਾ ਸੀ। ਦਰਿਆ ਨੇ ਉਸ ਬੀਬੀ ਨੂੰ ਆਖਿਆ, ਗਿਲਾ ਨਾ ਕਰ, ਭਾਂਡੇ ਵੱਡੇ ਲੈ ਕੇ ਆ, ਮੈਂ ਭਰ ਦਿਆਂਗਾ। ਆਪਣੀ ਪਾਤਰਤਾ ਵਧਾ। ਜੋ ਮੈਨੂੰ ਨਹੀਂ ਮਿਲਿਆ ਉਹ ਮੇਰੀ ਪਾਤਰਤਾ ਹੀ ਨਹੀਂ ਹੈ, ਗਿਲਾ ਕਰਨ ਦੀ ਲੋੜ ਹੀ ਨਹੀਂ ਹੈ। ਮੈਨੂੰ ਨਾਮ ਰਸ ਦੀ ਪ੍ਰਾਪਤੀ ਨਹੀਂ ਹੋਈ, ਮੈਨੂੰ gurbani ਦਾ ਰਸ ਨਹੀਂ ਪ੍ਰਾਪਤ ਹੋਇਆ, ਅਜੇ ਆਪਣੇ ਆਪ ਨੂੰ ਯੋਗ ਹੀ ਨਹੀਂ ਬਣਾਇਆ। ਪਹਿਲੇ ਜਿਵੇਂ ਗੁਰੂ ਕਹਿੰਦਾ ਉਸ ਤਰ੍ਹਾਂ ਤੇ ਬਣਨ ਦੀ ਕੋਸ਼ਿਸ਼ ਕਰੋ। ਤਰ੍ਹਾਂ ਤਰ੍ਹਾਂ ਦੀ ਤਰਕ ਤੇ ਪਹਿਲੇ ਕੀਤੀ ਹੋਈ ਹੈ। ਬਾਣੇ ਨਾਲ ਕੀ ਹੋਵੇਗਾ ਜੀ? ਕੇਸ ਰੱਖਣ ਨਾਲ ਕੀ ਹੋਵੇਗਾ? ਕੌਣ ਕਹਿੰਦਾ ਕੇਸ ਰੱਖੋ? ਕੇਸ ਤੇ ਰੱਬ ਨੇ ਰੱਖੇ ਹੋਏ ਨੇ, ਉਹਨੇ ਬਣਾਏ ਨੇ, ਕੋਈ ਰੱਖਣੇ ਥੋੜੀ ਨੇ। ਬਾਕੀ ਤੇ ਅਸੀਂ ਰੱਖਾਂਗੇ, ਜੋ ਕੋਈ ਧਾਰਨ ਕਰਨਾ ਹੈ ਧਾਰਨ ਕਰਾਂਗੇ। ਕੇਸ ਧਾਰਨ ਕਰਨੇ ਥੋੜੀ ਨੇ, ਤੇ ਰੱਬ ਨੇ ਦਿੱਤੇ ਨੇ, ਪ੍ਰਭੂ ਦੀ ਦੇਣ ਹੈ, ਈਸ਼ਵਰੀ ਦੇਣ ਹੈ। ਔਰ ਇਹ ਸਾਫ਼ ਕਹਿ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ, ਨਿਸ਼ਾਨੇ ਸਖੀ ਪੰਜ ਹਰਫ ਕਾਫ ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾਕਾਰ ਦੋ ਕਾਚ ਕੰਗਾ ਬਿਨਾ। ਬੜੀ ਕੀਮਤੀ ਪੰਕਤੀ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਕੇਸ ਤੇ ਕੋਈ ਨਹੀਂ ਕੜਾ ਹੈ, ਕੇਸ ਤੇ ਕੋਈ ਨਹੀਂ ਕਛਹਿਰਾ ਹੈ, ਕੇਸ ਤੇ ਕੋਈ ਨਹੀਂ, ਤੇ ਕੰਗਾ ਜੇਬ ਵਿੱਚ ਹੈਗਾ। ਕੇਸ ਤੇ ਕੋਈ ਨਹੀਂ, ਕਿਰਪਾਨ ਪਾਈ ਹੈ, ਲਾੜੇ ਵੀ ਪਾ ਲੈਣ। ਵਿਆਹ ਸ਼ਾਦੀਆਂ 'ਚ ਮੈਂ ਦੇਖਿਆ ਹਰ ਕੌਮ ਦੇ ਲਾੜੇ ਵੀ ਪਾ ਲੈਂਦੇ ਨੇ। ਭਾਈ ਨੰਦ ਲਾਲ ਕਹਿੰਦੇ ਲਾੜਾ ਹੀ ਕੋਈ ਨਹੀਂ ਤੇ ਨਾ ਬਰਾਤੀਆਂ ਨੂੰ ਕੀ ਕਰੀਏ, ਕੇਸ ਹੀ ਕੋਈ ਨਹੀਂ। ਇਹ ਬਾਕੀ ਚਾਰ ਰਹਿਤਾਂ ਪ੍ਰਵਾਨ ਨਹੀਂ ਨੇ। ਭਾਈ ਸਾਹਿਬ ਭਾਈ ਨੰਦ ਲਾਲ, ਅਗਰ ਕੇਸ ਨਹੀਂ ਨੇ ਤੇ ਬਾਕੀ ਚਾਰ ਰਹਿਤਾਂ ਧਾਰਨ ਕੀਤੀਆਂ ਹੋਈਆਂ ਨੇ। ਪੰਕਤੀ ਧਿਆਨ ਨਾਲ ਸੁਣਨਾ, ਬਿਨਾਂ ਕੇਸ ਹੇਚ ਅਸਤ ਹੀ ਜੁਮਲਾ ਨਿਸ਼ਾਨ। ਇਹ ਜਿਹੜੀਆਂ ਬਾਕੀ ਨਿਸ਼ਾਨੀਆਂ ਨੇ ਕੇਸਾਂ ਤੋਂ ਬਿਨਾਂ ਪ੍ਰਵਾਨ ਨਹੀਂ ਨੇ। ਕੇਸਾਂ ਕਰਕੇ ਇਹਨਾਂ ਦੀ ਸ਼ੋਭਾ ਹੈ, ਕੇਸਾਂ ਕਰਕੇ ਇਹ ਪ੍ਰਵਾਨ ਹੋਣਗੇ, ਉਂਝ ਨਹੀਂ ਹੋਣਗੇ।
ਕੜਾ ਤੇ ਅੱਜ ਸਾਰੀ ਦੁਨੀਆ ਨੇ ਪਾ ਲਿਆ, ਮੁਸਲਮਾਨਾਂ ਵੀਰਾਂ ਨੇ ਪਾਇਆ, ਕ੍ਰਿਸਚਨ ਲੋਕਾਂ ਨੇ ਪਾਏ ਨੇ ਕੜੇ। ਬਿਨਾਂ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ, ਬਿਨਾਂ ਕੇਸਾਂ ਤੋਂ ਇਹ ਜੁਮਲਾ ਨਿਸ਼ਾਨੀਆਂ, ਇਹ ਚਾਰ ਨਿਸ਼ਾਨੀਆਂ ਪ੍ਰਵਾਨ ਨਹੀਂ, ਕਬੂਲ ਨਹੀਂ। ਤੂੰ ਤੇ ਨਿੱਕੀ ਨਿੱਕੀ ਤਰਕ ਕਰਦਾ ਪਿਆ, ਆਪਣੀ ਪਾਤਰਤਾ ਤੇ ਬਣਾ, ਪਹਿਲੇ ਕਬੂਲ ਤੇ ਕਰ, ਗੁਰੂ ਮੇਰੇ ਨਾਲ ਅੱਗੇ ਹੈ ਔਰ ਗੁਰੂ ਨੇ ਜੋ ਕੁਝ ਮੈਨੂੰ ਦਿੱਤਾ ਹੈ ਮੇਰੀ ਭਲਾਈ ਲਈ ਦਿੱਤਾ ਹੈ, ਮੇਰੇ ਅਧਿਆਤਮਿਕ ਵਿਕਾਸ ਲਈ ਦਿੱਤਾ ਹੈ। ਪਹਿਲੇ ਇਤਨਾ ਤੇ ਭਰੋਸਾ ਬਣਾ, ਪਹਿਲੇ ਇਤਨੀ ਤੇ ਗੁਰੂ ਦੇ ਉੱਤੇ ਜੋ ਹੈ ਸ਼ਰਧਾ ਲਿਆ। ਜੋ ਕੁਝ ਮੈਨੂੰ ਨਹੀਂ ਮਿਲਿਆ ਅਜੇ ਮੇਰੇ ਕੋਲ ਭਾਂਡਾ ਨਹੀਂ ਸੀ, ਬਸ ਇੰਜ ਸਮਝ, ਮੇਰੀ ਪਾਤਰਤਾ ਨਹੀਂ ਸੀ। ਇੱਕ ਸ਼ਾਇਰ ਇਸ ਨੂੰ ਆਪਣੇ ਢੰਗ ਨਾਲ ਬਿਆਨ ਕਰਦਾ ਹੈ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ। ਆਦ ਕਾਲ ਤੋਂ ਕੁਦਰਤ ਨੇ ਹਰ ਇੱਕ ਨੂੰ ਚੀਜ਼ਾਂ ਵੰਡ ਵੰਡ ਕੇ ਦਿੱਤੀਆਂ ਨੇ, ਵੰਡ ਵੰਡ ਕੇ ਦਿੱਤੀਆਂ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ। ਬੜੀ ਕੀਮਤੀ ਗੱਲ ਕੀਤੀ। ਦੇਖੇ ਇਹਦੀ ਕਾਬਲੀਅਤ ਕਿਤਨੀ ਹੈ, ਇਹਦੇ ਕੋਲ ਪਾਤਰਤਾ ਕਿਤਨੀ ਹੈ, ਇਹਦੇ ਕੋਲ ਭਾਂਡਾ ਕਿਹੜਾ ਹੈ। ਕੁਦਰਤ ਕੀਆ ਹਰ ਇੱਕ ਕੋ, ਭਾਂਡਾ ਸ਼ਰਧਾ ਦਾ ਹੁੰਦਾ ਹੈ। ਇਹ ਸ਼ਰਧਾ ਜਿਤਨੀ ਜ਼ਿਆਦਾ ਹੋਵੇਗੀ ਉਤਨਾ ਹੀ ਉਹ ਭਾਂਡਾ ਭਰ ਜਾਏਗਾ। ਸ਼ਰਧਾ ਛੋਟੀ ਜਿਹੀ ਹੈ, ਮਿਲੇਗਾ ਵੀ ਥੋੜਾ। ਏਕ ਨਦਰ ਕਰ ਵੇਖੇ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਏ। ਜਿਤਨੀ ਭਾਵਨਾ ਹੈ ਉਤਨਾ ਹੀ ਪ੍ਰਾਪਤ ਹੁੰਦਾ ਹੈ। ਮੈਨੂੰ ਥੋੜਾ ਪ੍ਰਾਪਤ ਹੋਇਆ, ਮੇਰੀ ਸ਼ਰਧਾ ਹੀ ਛੋਟੀ ਸੀ, ਮੇਰੀ ਭਾਵਨਾ ਥੋੜੀ ਸੀ। ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਇਹ ਨਹੀਂ ਮਿਲਿਆ, ਤੇਰੇ ਕੋਲ ਭਾਵਨਾ ਹੀ ਕੋਈ ਨਹੀਂ, ਤੇਰੇ ਕੋਲ ਘੜਾ ਹੀ ਕੋਈ ਨਹੀਂ, ਤੇਰੇ ਕੋਲ ਭਾਂਡਾ ਹੀ ਕੋਈ ਨਹੀਂ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ। ਬੁਲਬੁਲ ਕੋ ਦਿਆ ਨਾਲਾ ਤੋ ਪਰਵਾਨੇ ਕੋ ਜਲਨਾ, ਗਮ ਹਮਕੋ ਦਿਆ ਸਬਸੇ ਜੋ ਮੁਸ਼ਕਿਲ ਨਜ਼ਰ ਆਇਆ। ਕਹਿੰਦਾ ਮੇਰੀ ਯੋਗਤਾ ਇਹੀ ਸੀ, ਮੈਨੂੰ ਰੱਬ ਨੇ ਦੁੱਖ ਦੇਣਾ ਸੀ, ਮੇਰੇ ਕੋਲ ਭਾਂਡਾ ਹੀ ਇਹੀ ਸੀ।
ਅਸੀਂ ਜੋ ਕੁਛ ਰੱਬ ਕੋਲ ਮੰਗਨੇ ਆ, ਜਦੋਂ ਸਾਨੂੰ ਨਹੀਂ ਮਿਲਦਾ, ਸਾਡੀ ਅਰਦਾਸ ਨਹੀਂ ਸੁਣੀ ਜਾਂਦੀ ਹੈਗੀ, ਅਸੀਂ ਰੱਬ ਨਾਲ ਗਿਲਾ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਰੱਬਾ ਤੂੰ ਮੈਨੂੰ ਨਹੀਂ ਦੇਣ ਦਿਆ, ਮੈਂ ਤੇਰੇ ਕੋਲ ਜੋ ਕੁਛ ਮੰਗਣ ਡਿਆ ਤੂੰ ਮੈਨੂੰ ਨਹੀਂ ਦੇ ਰਿਹਾ ਹੈਗਾ, ਫਲਾਂ ਨੂੰ ਤੂੰ ਆਹ ਵੀ ਦਿੱਤਾ, ਫਲਾਂ ਨੂੰ ਤੂੰ ਆਹ ਵੀ ਦਿੱਤਾ। ਇਸ ਚੀਜ਼ ਦਾ ਅਸੀਂ ਗਿਲਾ ਕਰਨਾ ਸ਼ੁਰੂ ਕਰ ਦਿੰਦਾ ਹੈਗਾ।
ਪਰ ਅਸੀਂ ਇਹ ਤੇ ਦੇਖੀਏ ਕਿ ਅਸੀਂ ਜੋ ਕੁਛ ਮੰਗਣ ਡਏ ਹਾਂ, ਕਿ ਉਸ ਸ਼ਰਧਾ ਦੇ ਨਾਲ ਮੰਗਣ ਡਏ ਹਾਂ? ਉਨੀ ਸ਼ਰਧਾ ਮੌਜੂਦ ਹੈ ਸਾਡੀ ਅਰਦਾਸ ਦੇ ਵਿੱਚ? ਸਾਡੀ ਇੰਨੀ ਕਪੈਸਿਟੀ ਹੈ? ਸਾਡੇ ਕੋਲ ਐਡਾ ਵੱਡਾ ਬਰਤਨ ਹੈ? ਜਿਸ ਤਰ੍ਹਾਂ giani sant singh maskeen ji ਨੇ ਬੜੀ ਹੀ ਵਧੀਆ ਤੇ ਖੂਬਸੂਰਤ ਉਦਾਹਰਨਾ ਦਿੱਤੀ ਉਸ ਬੀਬੀ ਦੀ ਜਿਹੜੀ ਸਮੁੰਦਰ ਦੇ ਨਾਲ ਗਿਲਾ ਕਰਨ ਡਈ ਸੀਗੀ ਕਿ ਤੂੰ ਫਲਾਂ ਦੇ ਚਾਰ ਭਾਂਡੇ ਭਰ ਦਿੱਤੇ, ਫਲਾਂ ਦੇ ਤੂੰ ਦੋ ਭਾਂਡੇ ਭਰ ਦਿੱਤੇ ਤੇ ਮੇਰਾ ਤੂੰ ਇੱਕ ਛੋਟਾ ਜਿਹਾ ਬਰਤਨ ਵੀ ਨਹੀਂ ਭਰਿਆ। ਤੇ ਸਮੁੰਦਰ ਨੇ ਜਵਾਬ ਦਿੱਤਾ ਕਿ ਤੂੰ ਵੀ ਚਾਰ ਭਾਂਡੇ ਲੈ ਆ, ਮੈਂ ਤੇਰੇ ਵੀ ਚਾਰ ਭਾਂਡੇ ਭਰ ਦੇਵਾਂਗਾ। ਤੇਰੇ ਕੋਲ ਤੇ ਭਾਂਡਾ ਹੀ ਨਹੀਂ ਹੈਗਾ, ਤੇਰੇ ਕੋਲ ਐਡਾ ਬਰਤਨ ਹੀ ਨਹੀਂ ਹੈ, ਮੈਂ ਕਿੱਥੇ ਤੈਨੂੰ ਦੇਵਾਂ? ਤੇ ਜਿਹਦੇ ਕੋਲ ਚਾਰ ਮੈਂ ਜਿਹਦੇ ਭਰੇ ਹੈ, ਉਹਦੇ ਉੱਤੇ ਓਨਾ ਬੋਝ ਵੀ ਹੈਗਾ। ਤੂੰ ਚਾਰ ਲੈ ਆਏਂਗੀ, ਮੈਂ ਤੇਰੇ ਵੀ ਚਾਰ ਭਰ ਦੇਵਾਂਗਾ। ਮੇਰੇ ਕੋਲ ਕਿਹੜੀ ਪਾਣੀ ਦੀ ਕਮੀ ਹੈ ਜਾਂ ਮੇਰੇ ਪਾਣੀ 'ਚ ਕਿਹੜੀ ਕਮੀ ਹੋ ਜਾਣੀ ਹੈ? ਬਿਲਕੁਲ ਇਸੇ ਤਰ੍ਹਾਂ ਰੱਬ ਦੇ ਕੋਲ ਉਹਦੇ ਘਰ 'ਚ ਵੀ ਕਿਸੇ ਸ਼ੈ ਦੀ ਕਮੀ ਨਹੀਂ ਹੈ। ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਹੈ। ਜਿਹੜਾ ਅਸੀਂ ਮੰਗੀਦਾ ਹੈ ਨਾ, ਉਹ ਸਾਨੂੰ ਦਸ ਗੁਣਾ ਜ਼ਿਆਦਾ ਦਿੰਦਾ ਹੈ। ਪਰ ਅਸੀਂ ਉਨੀ ਸ਼ਰਧਾ ਦੇ ਨਾਲ ਮੰਗੀਦਾ ਹੈ ਜਾਂ ਸਾਡੇ ਕੋਲ ਓਨੇ ਭਾਂਡੇ ਹੈ? ਸਾਡੇ ਕੋਲ ਤੇ ਓਡਾ ਭਾਂਡਾ ਹੀ ਨਹੀਂ ਹੈਗਾ, ਜਿੱਡਾ ਲੈ ਕੇ ਜਾਂਦੇ ਹਾਂ ਓਨਾ ਉਹ ਭਰ ਦਿੰਦਾ ਹੈ। ਰੱਬ ਫਰਮਾਉਂਦਾ ਹੈ ਕਿ ਬੰਦਿਆ, ਤੂੰ ਮੇਰੇ ਕੋਲ ਮੰਗ, ਤੂੰ ਜਿੰਨਾ ਮੇਰੇ ਕੋਲ ਮੰਗੇਗਾ ਮੈਂ ਤੈਨੂੰ ਓਨਾ ਦੇਵਾਂਗਾ। ਬਲਕਿ ਰੱਬ ਆਪਣੇ ਉਸ ਬੰਦੇ ਤੋਂ ਜ਼ਿਆਦਾ ਰਾਜ਼ੀ ਹੁੰਦਾ ਜਿਹੜਾ ਉਹਦੇ ਕੋਲ ਜ਼ਿਆਦਾ ਮੰਗਦਾ ਹੈ। ਜਿਹੜਾ ਉਹਦੇ ਕੋਲ ਨਹੀਂ ਮੰਗਦਾ, ਇਨਸਾਨਾਂ ਕੋਲ ਮੰਗਦਾ ਹੈ, ਰੱਬ ਨੂੰ ਉਹ ਬੰਦਾ ਪਸੰਦ ਨਹੀਂ ਹੈ, ਬਲਕਿ ਉਸ ਨੂੰ ਭੁੱਲ ਜਾਂਦਾ ਹੈ। ਜਿਹੜਾ ਉਹਨੂੰ ਯਾਦ ਨਹੀਂ ਕਰਦਾ, ਉਹਨੂੰ ਭੁੱਲ ਜਾਂਦਾ ਹੈ ਕਿ ਤੂੰ ਇਨਸਾਨਾਂ ਕੋਲ ਮੰਗਣਾ ਹੈ ਤੇ ਤੂੰ ਇਨਸਾਨਾਂ ਜੋਗਾ ਹੀ ਤੈਨੂੰ ਮੈਂ ਕਰ ਦੇਵਾਂਗਾ, ਤੂੰ ਉਹਨਾਂ ਕੋਲ ਮੰਗੇਗਾ। ਤੇ ਇਨਸਾਨ ਜਿਹੜਾ ਵਾ, ਇਨਸਾਨ ਜ਼ਰਫ ਦਾ ਐਡਾ ਵੱਡਾ ਨਹੀਂ ਹੈ ਕਿ ਉਹ ਕਿਸੇ ਨੂੰ ਦੇ ਸਕੇ। ਕੋਈ ਇੱਕ ਦਿਨ ਦੇ ਦੇਗਾ, ਦੋ ਦਿਨ ਦੇ ਦੇਗਾ, ਸਦਾ ਕੋਈ ਨਹੀਂ ਦਿੰਦਾ। ਸਦਾ ਦਿੰਦਾ ਹੈ ਤੇ ਸਿਰਫ ਰੱਬ ਦਿੰਦਾ, ਰੱਬ ਦੀ ਜ਼ਾਤ ਦਿੰਦੀ ਹੈ। ਇਹ ਆਲਾ ਜ਼ਰਫੀ ਸਿਰਫ ਉਹਦੀ ਸਿਫਤ ਹੈ। ਇਹ ਉਹਦੇ ਖਜ਼ਾਨੇ ਆ ਜਿਹੜੇ ਖਾਲੀ ਨਹੀਂ ਹੁੰਦੇ, ਜਿੰਨਾ ਅਸੀਂ ਮੰਗੀ ਜਾਈਏ ਓਨਾ ਉਹ ਭਰਦੇ ਜਾਂਦੇ ਹੈਗੇ, ਬਲਕਿ ਇੱਕ ਸੂਈ ਬਰਾਬਰ ਵੀ ਜਿਹੜਾ ਨਾ ਉਹਦੇ 'ਚ ਫਰਕ ਨਹੀਂ ਪੈਂਦਾ ਹੈਗਾ, ਜਿਹੜਾ ਸਾਰੇ ਜਹਾਨ ਦਾ ਮਾਲਿਕ ਹੈਗਾ। ਲੇਕਿਨ ਜਿਹੜੀ ਗੱਲ ਹੈ ਉਹ ਇਹ ਹੈ ਕਿ ਕੀ ਅਸੀਂ ਉਸ ਸ਼ਰਧਾ ਨਾਲ ਮੰਗੀ ਦੀ ਹੈ ਜਾਂ ਓਡਾ ਬਰਤਨ ਲੈ ਕੇ ਜਾਈਦਾ ਉਸ ਸ਼ਹਿਨਸ਼ਾਹ ਦੇ ਕੋਲ, ਉਸ ਰੱਬ ਦੇ ਕੋਲ ਜਿਹੜਾ ਇਸ ਪੂਰੀ ਦੁਨੀਆ ਨੂੰ ਦੇ ਰਿਹਾ, ਇਸ ਪੂਰੀ ਦੁਨੀਆ ਦਾ ਨਿਜ਼ਾਮ ਚਲਾ ਰਿਹਾ ਹੈਗਾ। ਅਸੀਂ ਉਸ ਸ਼ਰਧਾ ਨਾਲ ਜਾਈਦਾ ਹੀ ਨਹੀਂ, ਉਸ ਅਕੀਦਤ ਨਾਲ ਮੰਗੀਦਾ ਹੀ ਨਹੀਂ, ਨਾ ਸਾਡੇ ਕੋਲ ਓਡਾ ਭਾਂਡਾ ਹੁੰਦਾ। ਜਿੰਨਾ ਅਸੀਂ ਮੰਗੀਦਾ, ਜਿਸ ਸ਼ਰਧਾ ਦੇ ਨਾਲ ਮੰਗੀਦਾ, ਓਨਾ ਉਹ ਸਾਨੂੰ ਦੇ ਦਿੰਦਾ, ਉਸ ਨਾਲ ਨਵਾਜ਼ ਦਿੰਦਾ ਹੈਗਾ। ਲੇਕਿਨ ਗਿਲਾ ਅਸੀਂ ਕਰ ਦਈਦਾ ਹੈ ਕਿ ਮੈਂ ਆਹ ਵੀ ਮੰਗਿਆ ਸੀ, ਆਹ ਵੀ ਮੰਗਿਆ ਸੀ। ਮੰਗਿਆ ਕਹਿੰਦੇ ਸੀ ਬੇਖਿਆਲੀ 'ਚ, ਬੇਧਿਆਨੀ 'ਚ, ਉਸ ਧਿਆਨ ਨਾਲ, ਉਸ ਸ਼ਰਧਾ ਨਾਲ, ਉਸ ਮਨੋਂ ਰੱਬ ਨਾਲ ਜੁੜ ਕੇ ਮੰਗਿਆ ਹੀ ਨਹੀਂ ਸੀ। ਜੇ ਕਿਤੇ ਮੰਗ ਲਈਏ ਤੇ ਰੱਬ ਉਹ ਵੀ ਦੇ ਦੇ, ਕਿਉਂਕਿ ਰੱਬ ਦੇ ਖਜ਼ਾਨਿਆਂ 'ਚ ਕਮੀ ਨਹੀਂ ਹੈ। ਇਹ ਪੂਰੀ ਕਾਇਨਾਤ ਨੂੰ ਚਲਾ ਰਿਹਾ ਹੈ।
ਅਸੀਂ ਜਿੰਨਾ ਮੰਗੀਦਾ, ਉਹ ਸਾਡੀ ਔਕਾਤ ਤੋਂ ਕਿਤੇ ਜ਼ਿਆਦਾ ਸਾਨੂੰ ਦੇ ਦਿੰਦਾ ਹੈਗਾ, ਬਿਲਕੁਲ ਉਸ ਸਮੁੰਦਰ ਦੀ ਤਰ੍ਹਾਂ। ਅਗਰ ਕੋਈ ਚਾਰ ਕੀ ਦਸ ਵੀ ਭਰ ਲਏਗਾ ਭਾਂਡੇ ਤੇ ਉੱਥੇ ਫਰਕ ਨਹੀਂ ਪਏਗਾ। ਜ਼ਰੂਰਤ ਹੈ ਕਿ ਉੱਥੇ ਲੈ ਕੇ ਜਾਓ ਉਹਦੇ ਕੋਲ, ਉਸ ਸ਼ਰਧਾ ਨਾਲ ਆਪਣੇ ਬਰਤਨ ਉਹਦੇ ਅੱਗੇ ਰੱਖੋ, ਫਿਰ ਉਹ ਭਰੇਗਾ। ਬਹੁਤ ਹੀ ਵਧੀਆ katha ਸੀਗੀ ਵੀਰੋ। ਤੁਹਾਨੂੰ ਇਹ katha ਕਿਵੇਂ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।